ਦੋਰਾਹਾ ਵਿਖੇ RZEKKA RESORT ਵੱਲੋਂ ਹੜ੍ਹ ਪੀੜਤਾਂ ਲਈ ਸ਼ੁਰੂ ਕੀਤੇ ਬਫੇ ਸਿਸਟਮ ਦੀ ਸਾਰੀ ਰਕਮ ਡੋਨੇਟ ਕਰਨ ਦੇ ਐਲਾਨ ਤੋਂ ਬਾਅਦ ਲੋਕਾਂ ਨੇ ਦਿੱਤਾ ਭਰਵਾਂ ਹੁੰਗਾਰਾ। ਭਾਰੀ ਗਿਣਤੀ 'ਚ ਪਹੁੰਚੇ ਲੋਕ। ਉੱਥੇ ਹੀ ਹੜ੍ਹ ਪੀੜਤਾਂ ਦੀ ਮਦਦ 'ਚ ਆਪਣਾ ਯੋਗਦਾਨ ਪਾਉਣ ਲਈ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਵੀ ਪਹੁੰਚੇ ਅਤੇ ਲੋਕਾਂ ਨੂੰ ਪਹੁੰਚਣ ਦੀ ਕੀਤੀ ਅਪੀਲ। ਲੱਖਾ ਜੀ, ਜਿੱਥੇ RZEKKA RESORT ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਉਸ ਤੇ ਅੱਜ ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਪੂਰੇ ਪੰਜਾਬ ਅੰਦਰ ਜਿਹੜੀ ਹੜ੍ਹਾਂ ਦੀ ਮਾਰ ਆ, ਪ੍ਰਕੋਪੀ ਆਈ ਹੋਈ ਆ ਕੁਦਰਤ ਦੀ, ਉਸ ਵਿੱਚ ਯੋਗਦਾਨ ਪਾਉਣ ਲਈ RZEKKA RESORTS ਨੇ ਬੜਾ ਵੱਡਾ ਹੰਭਲਾ ਮਾਰਿਆ। ਜੋ ਪਤਾ ਲੱਗਿਆ, ਬੰਤ ਸਿੰਘ ਜੀ ਖੜ੍ਹੇ ਨੇ, ਮੰਗਟ ਸਾਹਿਬ ਜਾਂ ਹੋਰ ਸਾਥੀ ਖੜ੍ਹੇ ਨੇ, ਵੀ 399 ਰੁਪਏ ਦੀ ਪਰ ਪਲੇਟ ਬੁਫੇ ਲਾਇਆ ਇਹਨਾਂ ਨੇ 1 ਤੋਂ 5 ਵਜੇ ਤੱਕ। ਜਿੰਨਾ ਅਨਲਿਮਟਿਡ ਖਾਣ, ਜੋ ਵੀ ਆਉਣਗੇ ਯੋਗਦਾਨ ਪਾਉਣਗੇ, ਜਿੰਨੇ ਵੀ ਲੋਕ ਆਉਣਗੇ ਉਹਨਾਂ ਨੂੰ ਕੋਈ ਮਨਾਹੀ ਨਹੀਂ ਹੋਊ। ਜਿਹੜੀ ਇਹ ਕਮਾਈ ਹੋਊਗੀ, ਜਿਹੜੀ ਸੇਲ ਹੋਊ, ਟੋਟਲੀ ਇੱਕ ਵੀ ਉਹ ਜਦੋਂ 5 ਪੈਸੇ RZEKKA RESORT ਦੇ ਨਹੀਂ ਰੱਖਿਆ ਜਾਊਗਾ। ਸਿਰਫ ਉਹ ਚੈਰੀਟੇਬਲ ਚੈਰਿਟੀ ਕਰਕੇ ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ ਨੂੰ ਦਿੱਤਾ ਜਾਊ, ਤਾਂ ਕਿ RZEKKA RESORT ਦੀ ਜੋ ਕਮਾਈ ਆ, ਜਿਹੜੀ ਇਹ ਸੇਲ ਦੇ ਵਿੱਚ ਹੋਊਗੀ, 1 ਤੋਂ 5 ਵਜੇ ਤੱਕ ਚੱਲਿਆ ਕਰੂਗਾ ਇਹ ਖਾਣੇ ਦਾ ਬੁਫੇ ਲੱਗਿਆ ਵਾ, ਉਹ ਉਹਨਾਂ 'ਚ ਵਰਤਾਇਆ ਜਾਊ ਪੈਸਾ ਜਿਨ੍ਹਾਂ ਨੂੰ ਜ਼ਰੂਰਤ ਆ, ਚਾਹੇ ਉਹਨਾਂ ਨੂੰ ਮੈਡੀਸਨ ਦਿੱਤੀ ਜਾਵੇ, ਚਾਹੇ ਉਹਨਾਂ ਨੂੰ ਐਗਰੀਕਲਚਰ ਦੇ ਜਾਂ ਪਸ਼ੂ ਧਨ ਲਈ ਜਾਂ ਕੁਛ ਵੀ ਆ, RZEKKA ਵਾਲੇ ਆਪਣੀ ਸਲਾਹ ਕਰਕੇ ਇਹ ਚੈਰਿਟੀ ਕਰਨਗੇ, ਤਾਂ ਕਿ ਆਪਣਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ RZEKKA ਵਾਲੇ ਸਾਰਾ ਯੋਗਦਾਨ ਪਾ ਸਕਣ।
ਲੱਖਾ ਜੀ, ਗੱਲ ਕਰਦੇ ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਹਨਾਂ ਵੱਲੋਂ, ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਸੁਨੇਹਾ ਇਹੀ ਦੇਣਾ ਚਾਹੁੰਦਾ ਵੀ ਜਿੰਨੇ ਵੀ ਲੋਕ ਨੇ, ਆਪਾਂ ਵੈਸੇ ਵੀ ਰੈਸਟੋਰੈਂਟਾਂ ਹੋਟਲਾਂ 'ਚ ਜਾਂਦੇ ਹਾਂ, ਕਿਉਂ ਨਾ ਆਪਾਂ RZEKKA 'ਚ ਆਈਏ ਤੇ ਆਪਣਾ ਯੋਗਦਾਨ ਪਾਈਏ। ਨਾਲੇ ਤਾਂ ਇੱਥੇ ਖਾਣਾ ਖਾਈਏ, ਨਾਲੇ ਉਹ ਜਿਹੜਾ ਪੈਸਾ ਤੁਹਾਡਾ ਆਉਣਾ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦਿੱਤਾ ਜਾਊ ਤੇ ਵੰਡਿਆ ਜਾਊ। ਤੁਹਾਡਾ ਯੋਗਦਾਨ ਵੀ RZEKKA ਦੇ ਜ਼ਰੀਏ ਉੱਥੇ ਪੈ ਸਕਦਾ।